ਕੀ ਨਾਮ ਆਪਣਾ?
ਮਨਿੰਦਰ ਸਿੰਘ ਜੀ।
ਜੀ, ਕਿਸ ਤਰ੍ਹਾਂ ਦੀ ਘਟਨਾ ਹੋਈ ਹੈ ਤੇ ਕੀ ਕਾਰਵਾਈ ਕੀਤੀ?
ਇਹ ਨਾ ਜਨਾਬ, ਇਹ ਆਪਣੀ ਗੁੜੀਆ ਦੀ ਗੁੜੀਆ ਹੀ ਹੈ ਜੀ, ਹਨਾ। ਗੁੜੀਆ ਦੀ ਮਤਲਬ ਏਜ ਹੈਗੀ 16 ਸਾਲ ਤੋਂ ਘੱਟ ਜੀ। ਇਹਦੇ ਵਿੱਚ ਕੀ ਮੰਨ ਕੇ ਚੱਲੋ ਜੀ, ਅਸੀਂ ਸਾਰੀ ਮਤਲਬ ਕਾਰਵਾਈ ਜਿੱਦਾਂ ਬਾਈ ਲਾਅ ਮਤਲਬ ਕਾਨੂੰਨ ਕਾਰਵਾਈ ਕਰ ਰਹੇ ਜੀ ਆਪਦੀ, ਪਰ ਪੁਲਿਸ ਸਾਡੀ ਕੋਈ ਹੈਲਪ ਨਹੀਂ ਕਰ ਰਹੀ ਇਸ ਚੀਜ਼ ਦੇ ਵਿੱਚ। ਉਲਟਾ ਮਤਲਬ ਸਾਨੂੰ ਡਰਾਇਆ ਧਮਕਾਇਆ ਜਾ ਰਿਹਾ ਜੀ, ਉਹਨਾਂ ਵੱਲੋਂ ਵੀ, ਮਤਲਬ ਪੁਲਿਸ ਵੱਲੋਂ ਵੀ ਤੇ ਜਿਹੜੇ ਮਤਲਬ ਮੁੰਡੇ ਵਾਲੇ ਉਹਨਾਂ ਦੇ ਘਰਦਿਆਂ ਵੱਲੋਂ ਵੀ, ਠੀਕ ਹੈ। ਮੈਂ ਇਹਨਾਂ ਦੀ ਥੋੜ੍ਹੀ ਹੈਲਪ ਕਰ ਰਿਹਾ ਤਾਂ ਮੈਨੂੰ WhatsApp ਕਾਲਾਂ ਮੈਨੂੰ ਵੀ ਆ ਰਹੀਆਂ ਵਾਰ-ਵਾਰ ਜੀ, ਠੀਕ ਹੈ ਜੀ। ਤੇ ਕੱਲ ਮਤਲਬ ਅਸੀਂ ਜਿਹੜਾ ਇਹਨਾਂ ਨੂੰ ਨਿਸ਼ਾਨਦੇਹੀ ਕਰਵਾਈ, ਉਹਦੇ ਵਿੱਚ ਕਿ ਇਹਨਾਂ ਨੇ ਮੰਨ ਕੇ ਚੱਲੋ ਜਿਹੜੇ ਸਬੂਤ ਸੀਗੇ ਉੱਥੋਂ ਆਪਣੇ ਰੈਸਟੋਰੈਂਟ ਦੇ ਕੈਮਰੇ ਵਗੈਰਾ ਸਭ ਕੁਝ ਇਹਨਾਂ ਨੇ ਗਾਇਬ ਕੀਤੇ ਹੋਏ ਪੁਲਿਸ ਨੇ ਪਹਿਲਾਂ ਹੀ, ਕਿਉਂਕਿ ਪੁਲਿਸ ਉਹਨਾਂ ਦੀ ਮਤਲਬ ਪੂਰੇ ਤਰੀਕੇ ਨਾਲ ਉਹ ਕਰ ਰਹੀ, ਸਹਾਇਤਾ ਕਰ ਰਹੀ। ਪੁਲਿਸ ਨੇ ਪੈਸੇ ਵਗੈਰਾ ਖਾਦੇ ਹੋਏ ਉਹਨਾਂ ਤੋਂ ਤੇ ਸਾਡੀ ਕੋਈ ਹੈਲਪ ਨਹੀਂ ਹੋ ਰਹੀ। ਅਸੀਂ ਮੰਨ ਕੇ ਚੱਲੋ ਜੇ ਸਾਡੀ ਪ੍ਰਸ਼ਾਸਨ ਨਹੀਂ ਗੱਲ ਸੁਣੂਗਾ, ਫਿਰ ਅਸੀਂ ਆਪਦਾ ਸੰਘਰਸ਼ ਅੱਗੇ ਲੈ ਕੇ ਜਾਵਾਂਗੇ।
ਕਿੰਨੇ ਬੰਦੇ ਸੀ ਨਾ ਮੁਕੱਦਮਾ ਦਰਜ?
ਦੋ ਜਣੇ ਹੈ ਜੀ, ਇੱਕ ਤਾਂ ਹੈਗਾ ਆਪਣਾ ਗੌਰਵ, ਉਹਦੇ ਪਿਤਾ ਦਾ ਨਾਂ ਨਹੀਂ ਮੈਨੂੰ ਪਤਾ ਜੀ, ਦੂਜਾ ਹੈਗਾ ਸ਼ਰਨ, ਉਹਦੇ ਪਿਤਾ ਦਾ ਨਾਂ ਸੋਮਾ। ਇਹ ਬੰਦੇ ਮਤਲਬ ਦਾਰੂ ਦੀ ਬਲੈਕ ਬਲੂਕ ਵੀ ਕਰਦੇ ਜੀ, ਆਪਾਂ ਕਨਫਰਮ ਵੀ ਕਰ ਸਕਦੇ ਜਿੱਥੋਂ ਮਰਜ਼ੀ, ਠੀਕ ਹੈ ਜੀ। ਦਾਰੂ ਦੀ ਬਲੈਕ ਕਰਦੇ, ਮਤਲਬ ਸਾਨੂੰ ਡਰਾ ਰਹੇ, ਧਮਕਾ ਰਹੇ, ਅਸੀਂ ਐਂ ਕਰ ਦਿਆਂਗੇ, ਸਾਡੀ ਪੁਲਿਸ ਨਾਲ ਸਹਾਇਤਾ ਕਰ ਰਹੀ, ਪੈਸੇ ਖਵਾ ਤੇ ਸਾਡਾ ਤੁਸੀਂ ਕੁਝ ਨਹੀਂ ਕਰ ਸਕਦੇ। ਉਹਲੇ ਸ਼ਰੇਆਮ ਚੈਲੰਜ ਕਰ ਰਹੇ ਸਾਨੂੰ ਜੀ।
ਪ੍ਰਸ਼ਾਸਨ ਦੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕਰਦੇ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ ਜੀ। ਬੱਚੇ ਦੀ ਉਮਰ 16 ਸਾਲ ਤੋਂ ਘੱਟ ਹੈ ਜੀ, ਠੀਕ ਹੈ ਜੀ, ਜੋ ਕਿ ਬਹੁਤ ਹੀ ਮਤਲਬ ਮਾੜੀ ਗੱਲ ਹੈ ਜੀ ਉਹਨਾਂ ਵਾਸਤੇ।
ਘਟਨਾ ਵਾਪਰੀ ਆਪਣੀ ਕੁੜੀ ਨਾਲ?
ਮਕਾਨ ਮਾਲਕਾਂ ਦਾ ਮੁੰਡਾ ਸੀ ਜੀ, ਮੈਂ ਮਕਾਨ ਗਹਿਣੇ ਤੇ ਲਿਆ ਹੋਇਆ ਤੇ ਉਹਨਾਂ ਦੇ ਬੇਟੇ ਦੀ ਮਾੜੀ ਅੱਖ ਸੀ ਤੇ ਉਹਨੇ ਆਪਦੇ ਦੋਸਤ ਨਾਲ ਰਲ ਕੇ ਮੇਰੀ ਗੁੜੀਆ ਦਾ ਰੇਪ ਕੀਤਾ। ਸਕੂਲੇ ਜਾਂਦੀ ਸੀ 7:30 ਵਜੇ ਤੇ 2 ਵਜੇ ਭੇਜ ਦਿੰਦੇ ਸੀਗੇ ਤੇ ਗੁੜੀਆ ਦੇ ਮੈਂ 3 ਦਿਨ ਅੱਖ ਜਾਂਦੇ ਲੈ ਲਗਾਤਾਰ ਤੇ ਗੁੜੀਆ ਦੇ ਅੱਖ ਤੇ ਸੱਟ ਵੱਜੀ ਸੀ। ਮੈਂ ਪੁੱਛਿਆ ਤੇ ਉਹ ਕਹਿੰਦੀ, ਮੰਮੀ, ਮੈਨੂੰ ਬਲੈਕਮੇਲ ਕਰ ਰਹੇ ਆ ਮਕਾਨ ਮਾਲਕਾਂ ਦਾ ਮੁੰਡਾ ਤੇ ਉਹਦਾ ਦੋਸਤ ਰਲ ਕੇ। ਤੇ ਮੈਂ ਪੁਲਿਸ ਕਾਰਵਾਈ ਕੀਤੀ ਤੇ ਪੁਲਿਸ ਕਾਰਵਾਈ ਦੇ ਵਿੱਚ ਪੁਲਿਸ ਨੇ ਮੇਰੀ ਕਾਰਵਾਈ ਸੁਣੀ ਨਹੀਂ ਗੀ ਤੇ ਮੈਂ ਟੈਸਟ ਕਰਾਏ ਤੇ ਟੈਸਟ 8 ਦਿਨਾਂ ਬਾਅਦ ਆਏ ਤੇ ਹੁਣ ਵੀ ਸਬੂਤ ਮਿਟਾ ਰਹੇ ਆ ਜਿੱਥੇ ਜਿੱਥੇ ਗੁੜੀਆ ਨੂੰ ਲੈ ਕੇ ਜਾਂਦੇ ਸੀਗੇ। ਹਾਂਜੀ, ਇੱਕ ਸ਼ਰਨ ਮੁੰਡਾ ਸੀ ਤੇ ਇੱਕ ਸੰਜੇ ਨਗਰ ਵਾਸੀ ਤੇ ਇੱਕ ਸ਼ਰਨ ਮੁੰਡਾ ਸੀਗਾ ਤੇ ਇੱਕ ਗੌਰਵ ਸੀਗਾ। ਤੇ ਸ਼ਰਨ ਨੂੰ ਫੜ ਲਿਆ ਸੀਗਾ ਜੀ, ਅਰੈਸਟ ਕਰ ਲਿਆ ਸੀ, ਫੇਰ ਛੱਡਤਾ। ਤੇ ਉਸ ਤੋਂ ਬਾਅਦ ਵਿੱਚ ਪੁਲਿਸ ਕੋਈ ਵੀ ਪੈਸੇ ਖਾਈ ਬੈਠੇ ਆ ਤੇ ਕੋਈ ਵੀ ਮੇਰੀ ਸੁਣਾਈ ਨਹੀਂ ਹੋ ਰਹੀ ਜੀ।
ਕੋਈ ਕਾਰਵਾਈ ਨਾ ਹੋਈ ਤਾਂ ਫਿਰ ਕੀ ਹੋਊ?
ਕਾਰਵਾਈ ਨਾ ਹੋਈ ਤਾਂ ਜੀ ਅਸੀਂ ਧਰਨਾ ਪੇਸ਼ ਕਰਾਂਗੇ ਜੀ।
ਇੱਕ ਸਾਡੇ ਸਿਟੀ ਫਰੀਦਕੋਟ ਵਿਖੇ 197/25 ਮੁਕੱਦਮਾ ਪੋਸਕੋ ਐਕਟ ਦਾ ਦਰਜ ਕੀਤਾ ਗਿਆ ਸੀ। ਇਸ ਵਿੱਚ ਦੋ ਦੋਸ਼ ਜਿਹੜਾ ਪਰਿਵਾਰ ਵੱਲੋਂ, ਵਿਕਟਮ ਵੱਲੋਂ ਦੋ ਜਣਿਆਂ ਦਾ ਨਾਂ ਲਿਖਾਏ ਗਏ ਸੀ, ਸ਼ਰਨਜੀਤ ਅਤੇ ਗੌਰਵ ਨਾਂ ਦੇ ਜਿਹੜੇ ਦੋ ਲੜਕੇ ਸੀਗੇ। ਤੇ ਇਸ ਵਿੱਚ ਜਿਹੜੀ ਅਸੀਂ ਕਾਫੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਵੀ ਇਹ ਮੁਕੱਦਮਾ ਸਹੀ ਤੱਥਾਂ ਦੇ ਆਧਾਰ ਤੇ ਦਰਜ ਕੀਤਾ ਗਿਆ ਜਾਂ ਕਿਸ ਤਰ੍ਹਾਂ, ਇਸ ਇੱਕ ਤਫਤੀਸ਼ ਦਾ ਪਾਰਟ ਹੈ। ਤੇ ਜੇਕਰ ਕੋਈ ਵੀ ਐਵੀਡੈਂਸ ਸਾਹਮਣੇ ਆਏਗੀ ਤਾਂ ਇਹਨਾਂ ਦੀ ਬਹੁਤ ਜਲਦੀ ਜਲਦੀ ਅਸੀਂ ਗ੍ਰਿਫਤਾਰੀ ਕਰਾਂਗੇ।
ਇੱਕ ਮੁੰਡਾ ਦੋਸ਼ ਲਾਇਆ ਕਿ ਬੰਦੇ ਪੈਸੇ ਲੈ ਕੇ ਜਾ ਰਹੇ ਨੇ ਬੰਦੇ।
ਨਹੀਂ, ਇਹੋ ਜਿਹਾ ਅਜੇ ਤੱਕ ਸਾਡੇ ਤੱਕ ਨਹੀਂ ਕੋਈ ਪਹੁੰਚੀ, ਕੋਈ ਨਾ ਲਿਖਤੀ ਨਾ ਹੀ ਕੋਈ ਪੈਸਿਆਂ ਲਈ ਜਿਹੜੀ ਗੱਲ ਕੋਈ ਇਸ ਤਰ੍ਹਾਂ ਕੋਈ ਇੱਕ ਵੀਡੀਓ ਵਾਇਰਲ ਹੋਈ ਹੈ ਉਹਦੇ ਲੜਕੀ ਦੇ ਮਦਰ ਵੱਲੋਂ ਵੀ ਪੁਲਿਸ ਵੱਲੋਂ ਵੀ ਇਸ ਤਰ੍ਹਾਂ ਕੀਤਾ ਗਿਆ ਵੀ ਇਸ ਨੂੰ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ। ਕੋਈ ਇਹੋ ਜਿਹੀ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ ਪੈਸਾ ਲੈਂਦੇ, ਪਰ ਇਹਦੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਸਾਡੇ ਜਿਹੜੇ ਇੰਸਪੈਕਟਰ ਪਰਮਜੀਤ ਕੌਰ, ਉਹਨਾਂ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਜੋ ਤੱਥਾਂ ਤੇ ਜੋ ਸਹੀ ਹੋਏਗਾ, ਉਹੋ ਜਿਹੀ ਕਾਰਵਾਈ ਕੀਤੀ ਜਾਏਗੀ।